ਜਲੰਧਰ ਵਿੱਚ ਮਾਣਯੋਗ ਕਮਿਸ਼ਨਰ ਪੁਲਿਸ ਨੇ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਨਾਲ ਜਲੰਧਰ ਦਾ ਹੁਣ ਜਲੰਧਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਹਦਾ ਵੀ ਹੱਲ ਹੋਏਗਾ ਤੇ ਜਲੰਧਰ ਖੁੱਲ੍ਹਾ ਡੁੱਲਾ ਨਜ਼ਰ ਆਏਗਾ। ਮੈਂ ਸੀਪੀ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਇਹ ਮੁਹਿੰਮ ਚਲਾ ਕੇ ਤੇ ਥੋੜ੍ਹਾ ਜਿਹਾ ਜਲੰਧਰ ਦਾ ਟ੍ਰੈਫਿਕ ਦਾ ਸੁਧਾਰ ਕੀਤਾ। ਧੰਨਵਾਦ ਜੀ।
ਗੁਰਮੀਤ ਸਿੰਘ।
ਅਹ ਭਾਈ, ਤੁਸੀਂ ਜਿੱਦਾਂ ਟ੍ਰੈਫਿਕ ਪੁਲਿਸ ਨੇ ਸੜਕਾਂ ਤੇ ਹੋਏ ਜਿਹੜੇ ਕਬਜ਼ੇ ਹਟਾਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾ ਗੱਲ ਤਾਂ ਮੈਂ ਅ, ਪੁਲਿਸ ਵਾਲਿਆਂ ਦਾ ਬਹੁਤ ਸ਼ੁਕਰੀਆ ਗੁਜ਼ਾਰ ਕਰਦਾ ਕਿ ਜਿਹੜੇ ਕਬਜ਼ੇ ਹਟਾਏ ਆ ਨਾ, ਬਹੁਤ ਵਧੀਆ ਕੀਤਾ ਉਹਨਾਂ ਨੇ, ਕਿਉਂਕਿ ਟ੍ਰੈਫਿਕ ਜਾਮ ਹੋ ਜਾਂਦੀ ਸੀਗੀ ਉਹਦੇ ਨਾਲ, ਕਿਉਂਕਿ ਜਿਹੜੇ ਹੁਣ ਪਬਲਿਕ ਪਰੇਸ਼ਾਨ ਬਹੁਤ ਹੁੰਦੀ ਜੇ ਕਬਜ਼ੇ ਹੋ ਗਏ ਹਟਾ ਤੇ ਅਸੀਂ ਉਹਨਾਂ ਨੂੰ ਸ- ਸਨਮਾਨ ਵੀ ਕਰਨ ਚੱਲੇ ਹਾਂ ਅਸੀਂ ਉਸ।
ਹੁਣ ਸੜਕਾਂ ਦੇ ਜਿੱਦਾਂ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਪਹਿਲੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ, ਇਹ ਉਹਨਾਂ ਦੀ ਗਲਤੀ ਦਾ ਨਤੀਜਾ ਸੀ ਕਿ ਜੋ ਕਿ ਇੰਨੇ ਇੰਨੇ ਸੜਕਾਂ ਤੇ ਜਾਮ ਲੱਗੇ ਰਹਿੰਦੇ ਸਨ?
ਹਾਂਜੀ, ਉਹਨਾਂ ਪਹਿਲਾਂ ਜੇ ਸਰਕਾਰ ਵੀ ਲਾ ਲਓ ਕਿ ਹੁਣ ਚਲੋ ਨਵੀਂ ਸਰਕਾਰ ਵੀ ਆਈ, ਅਸੀਂ ਉਹਨਾਂ ਦਾ ਕੁਝ ਕਹਿੰਦੇ ਨਹੀਂ, ਪਰ ਇਹ ਕਿ ਜਿਹੜੇ ਪ੍ਰਸ਼ਾਸਨ ਵਾਲੇ ਪਹਿਲਾਂ ਵੀ ਸੁੱਤੇ ਰਹੇ, ਹੁਣ ਵੀ ਸੁੱਤੇ ਆ, ਕਿਉਂਕਿ ਕਬਜ਼ੇ ਹਲੇ ਵੀ ਹੈ ਕਈ ਥਾਂ ਤੇ ਇਦਾਂ ਦੇ ਆ ਕਿ ਕ- ਹਟਦੇ ਨਹੀਂ ਹੈਗੇ। ਮੈਂ ਤਾਂ ਮੰਗ ਕਰਦਾ ਇਹੀ ਕਿ ਜਿਹੜੇ ਕਬਜ਼ੇ ਹਟਾਏ ਜਾਣ ਪਹਿਲੀ ਗੱਲ ਤੇ ਉਹਨਾਂ ਨੂੰ।
ਜਿਹੜੇ ਰੇਹੜੀ ਫੜੀ ਅਤੇ ਖੋਖੇ ਵਾਲਿਆਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਕੋਲ ਹਜ਼ਾਰਾਂ ਰੁਪਏ ਲੈ ਜਾਂਦੇ ਸਨ ਪਰ ਕੰਮ ਨਹੀਂ ਸੀ ਕਰਦੇ।
ਹਾਂਜੀ, ਲੈਂਦੇ ਆ ਕਿ ਦੁਕਾਨਦਾਰ ਵੀ ਲੈਂਦੇ ਆ। ਇਹ ਐਸੇ ਦੁਕਾਨਦਾਰ ਆ, ਸਬਜ਼ੀ ਉਹ ਕਹਿੰਦੇ ਸ਼ਾਮ ਨੂੰ ਸਬਜ਼ੀ ਦੋ ਦੋ ਕਿਲੋ, ਚਾਰ ਚਾਰ ਕਿਲੋ ਸਬਜ਼ੀਆਂ ਵੀ ਘਰ ਲੈ ਕੇ ਜਾਂਦੇ ਆ। ਅਸੀਂ ਉਹਨਾਂ ਤੇ ਮੰਗ ਕਰਦੇ ਕਿ ਦੁਕਾਨਦਾਰਾਂ ਤੇ ਵੀ ਜਿਹੜੇ ਰੱਖੇ ਅੱਗੇ ਕ- ਲਾਏ ਆ, ਉਹਨਾਂ ਤੇ ਵੀ ਕ- ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ ਇਹ ਕਦਮ ਅ, ਸਰਕਾਰ ਵੱਲੋਂ, ਪੁਲਿਸ ਵੱਲੋਂ ਉਠਾਏ ਜਾ ਰਹੇ, ਤੁਹਾਨੂੰ ਲੱਗਦਾ ਕਿ ਇਹ ਠੀਕ ਹੈ, ਅੱਗੇ ਵੀ ਇਦਾਂ ਹੀ ਚੱਲਦੇ ਰਹਿਣ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਕੀਤਾ ਹੈ। ਮੈਂ ਮੰਗ ਕਰਦਾ ਅੱਗੇ ਵੀ ਇਹ ਕ- ਹੁਣ ਚੱਲਦੇ ਰਹਿਣ। ਸ਼ੁਕਰੀਆ।
ਠੀਕ ਹੈ ਜੀ, thank. ਰੱਖਣਾ ਇੱਥੇ ਹੈ ਨਾ ਮੈਂ। ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰੰਜਨ ਹੈ ਜੀ।
ਅ, ਭਾਜੀ, ਜਿਹੜੇ ਟ੍ਰੈਫਿਕ ਪੁਲਿਸ ਨੇ ਸੜਕਾਂ ਤੇ ਹੋਏ ਜਿਹੜੇ ਕਬਜ਼ੇ ਹਟਾਏ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਵਧੀਆ ਉਪਰਾਲਾ ਕੀਤਾ ਗਿਆ ਕਿ ਕਿੱਦਾਂ, ਠੀਕ ਸੀ ਜਾਂ ਨਹੀਂ ਸੀ?
ਨਹੀਂ, ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਵੀ ਜਦੋਂ ਅਸੀਂ ਲੰਘਦੇ ਹਾਂ ਸੜਕਾਂ ਤੋਂ, ਰੇਹੜੀਆਂ ਵਾਲੇ ਕਾਫੀ ਉਹਨਾਂ ਦੇ ਫਿਰ ਜਿਹੜੇ ਕਸਟਮਰ ਹੁੰਦੇ ਆ, ਬਾਈਕ ਇੱਧਰ ਉੱਧਰ ਖੜ੍ਹੀ ਕਰ ਦਿੰਦੇ ਆ, ਉਹਨਾਂ ਆਮ ਜਨਤਾ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਸਹੀ ਕਰ ਰਹੇ ਮੇਰੇ ਹਿਸਾਬ ਨਾਲ ਤਾਂ।
ਤੇ ਹੁਣ ਸੜਕਾਂ ਦੇ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਪਹਿਲੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇਹ ਗਲਤੀ ਦਾ ਨਤੀਜਾ ਸੀ ਕਿ ਇੰਨਾ ਇੰਨਾ ਜਾਮ ਲੱਗਾ ਰਹਿੰਦਾ ਹੁੰਦਾ ਸੀ, ਐਂਬੂਲੈਂਸ ਵਗੈਰਾ ਨੂੰ ਦਿੱਕਤ ਆਉਂਦੀ ਹੁੰਦੀ ਸੀ ਜਾਂ ਫਿਰ ਕਿਸੇ ਵੀ ਚੀਜ਼?
ਗਲਤੀ ਨਹੀਂ ਕਿ ਅਵੇਅਰਨੈਸ ਦੀ ਕਮੀ ਸੀਗੀ। ਪਤਾ ਤਾਂ ਸਾਰਿਆਂ ਨੂੰ ਪਹਿਲਾਂ ਵੀ ਸੀਗਾ, ਇੱਕ ਹੁਣ ਅਵੇਅਰਨੈਸ ਆਈ ਹੈ। ਅਗਰ ਕੋਈ ਇਹ ਕੰਮ ਕਰ ਰਿਹਾ ਤਾਂ ਵਧੀਆ ਕੰਮ ਕਰ ਰਿਹਾ, ਮੇਰੇ ਹਿਸਾਬ ਨਾਲ ਵਧੀਆ ਕੰਮ ਕਰ ਰਿਹਾ।
ਹੁਣ ਸ਼ਹਿਰ ਦੇ ਹਾਲਾਤ ਬਦਲਦੇ ਦੇਖ ਕੇ ਤੁਹਾਨੂੰ ਅੱਛਾ ਲੱਗ ਰਿਹਾ ਕਿ ਕੀ?
ਡੈਫੀਨੇਟਲੀ ਸਰ, ਬਿਲਕੁਲ ਅੱਛਾ ਲੱਗ ਰਿਹਾ। ਟ੍ਰੈਫਿਕ ਦੀ ਸਮੱਸਿਆ ਸੁਲਝ ਜਾਏਗੀ ਤਾਂ ਸਾਰਿਆਂ ਨੂੰ ਰਾਹਤ ਮਿਲੇਗੀ, ਸਾਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ, ਤੁਹਾਨੂੰ, ਸਾਨੂੰ। ਉਹ ਜ਼ਿਆਦਾਤਰ ਜਿਹੜੇ ਬੇਸਿਕਲੀ ਜਿਹੜੇ ਐਮਰਜੈਂਸੀ ਵਹੀਕਲਸ ਹੈਗੇ ਆ, ਮੇਨ ਦਿੱਕਤ ਉੱਥੇ ਆਉਂਦੀ ਸੀ ਜੇ ਐਮਰਜੈਂਸੀ ਵਹੀਕਲ ਟ੍ਰੈਫਿਕ 'ਚ ਫਸੇ ਹੁੰਦੇ ਨੇ।
ਠੀਕ ਹੈ ਨਾ, ਉਹਦੇ ਵਾਸਤੇ ਬਿਲਕੁਲ ਸਹੀ ਚੀਜ਼ ਹੈਗੀ ਹੈ।
ਤੇ ਰੇਹੜੀ ਫੜੀ ਵਾਲੇ ਖੋਖੇ ਵਾਲਿਆਂ ਨੇ ਇਹ ਵੀ ਖੁਲਾਸਾ ਕੀਤਾ ਕਿ ਅਧਿਕਾਰੀ ਜਿਹੜੇ ਨਗਰ ਨਿਗਮ ਦੇ ਸੀਗੇ, ਉਹਨਾਂ ਕੋਲੋਂ ਹਜ਼ਾਰਾਂ ਰੁਪਏ ਲੈ ਜਾਂਦੇ ਸਨ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤਾਂ ਚਲੋ ਉਹਨਾਂ ਨੂੰ ਪਤਾ ਹੋਏਗਾ। ਬਾਕੀ ਇਹ ਕਿ ਜੇ ਉਹਨਾਂ ਨੂੰ ਸਾਈਡ ਤੋਂ ਹਟਾਇਆ ਤਾਂ ਉਹਨਾਂ ਬਾਰੇ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵੀ ਉਹਨਾਂ ਦਾ ਵੀ ਰੋਜ਼ਗਾਰ ਹੈਗਾ। ਉਹਨਾਂ ਦੀ ਕਿਤੇ ਸਾਈਡ 'ਤੇ ਜਗ੍ਹਾ ਦਿੱਤੀ ਜਾਵੇ ਜਾਂ ਕਿਸੇ ਐਸੀ ਜਗ੍ਹਾ 'ਤੇ ਸ਼ਿਫਟ ਕੀਤਾ ਜਾਵੇ ਜਿੱਥੇ ਉਹਨਾਂ ਦਾ ਕਸਟਮਰ ਵੀ ਨਾ ਖਰਾਬ ਹੋਵੇ, ਉਹਨਾਂ ਦੀ ਵੀ ਰੋਜ਼ੀ ਰੋਟੀ ਬਣੀ ਰਹੇ।
ਠੀਕ ਹੈ।